ਮਸ਼ਹੂਰ ਸ਼ਾਇਰ Munawwar Rana ਦਾ ਦੇਹਾਂਤ ਹੋ ਗਿਆ। ਉੱਤਰ ਪ੍ਰਦੇਸ਼ ਦੀ ਰਾਜਧਾਨੀ ਲਖਨਊ ਦੇ ਵਿੱਚ Sanjay Gandhi Post Graduate Institute of Medical Sciences ਦੇ ਵਿੱਚ ਐਤਵਾਰ ਦੀ ਰਾਤ ਨੂੰ ਉਹਨਾਂ ਦੀ ਮੌਤ ਹੋ ਗਈ। ਉਹ ਲੰਬੇ ਸਮੇਂ ਤੋਂ ਬਿਮਾਰ ਸਨ। Munawwar Rana ਕਿਡਨੀ ਦੀ ਬਿਮਾਰੀ ਤੋਂ ਪੀੜਤ ਸਨ। ਉਹਨਾਂ ਦਾ ਲਖਨਊ ਦੇ ਵਿੱਚ ਇਲਾਜ ਚੱਲ ਰਿਹਾ ਸੀ। Munawwar Rana ਲੰਬੇ ਸਮੇਂ ਤੋਂ ਵੈਂਟੀਲੇਟਰ ਤੇ ਸਨ। Munawwar Rana ਵੱਲੋਂ ਮਾਂ ਅਤੇ ਦੇਸ਼ ਦੀ ਵੰਡ ਤੇ ਲਿਖਿਆ ਮੁਜ਼ਾਹਿਰਨਾਮਾ ਅੱਜ ਵੀ ਲੋਕਾਂ ਦੀ ਜ਼ੁਬਾਨ ਤੇ ਹੈ। ਰਾਏਬਰੇਲੀ ਦੇ ਵਿੱਚ 26 ਨਵੰਬਰ 1952 ਨੂੰ ਉਹਨਾਂ ਦਾ ਜਨਮ ਹੋਇਆ ਸੀ। ਸਾਲ 2014 ਦੇ ਵਿੱਚ ਉਹਨਾਂ ਨੂੰ ਸਾਹਿਤ ਅਕਾਦਮੀ ਵੱਲੋਂ ਸਨਮਾਨਿਤ ਕੀਤਾ ਗਿਆ। ਉਹਨਾਂ ਨੂੰ ਸ਼ਾਦਾਬਾ ਕਵਿਤਾ ਲਈ ਸਾਹਿਤ ਅਕਾਦਮੀ ਮਿਲਿਆ ਸੀ। 2012 ਦੇ ਵਿੱਚ ਉਹਨਾਂ ਨੂੰ ਉਰਦੂ ਸਾਹਿਤ ਲਈ ਉਹਨਾਂ ਦੀਆਂ ਸੇਵਾਵਾਂ ਲਈ ਸ਼ਹੀਦ ਖੋਜ ਸੰਸਥਾ ਵੱਲੋਂ ਮਨੀ ਰਤਨ ਸਨਮਾਨ ਨਾਲ ਸਨਮਾਨਿਤ ਕੀਤਾ ਗਿਆ। ਰਾਣਾ 71 ਸਾਲ ਦੇ ਸਨ। Munawwar Rana ਸੁਰਖੀਆਂ 'ਚ ਵੀ ਖੂਬ ਰਹੇ ਨੇ, ਵਿਵਾਦਾਂ ਨਾਲ ਵੀ ਘਿਰੇ ਕਈ ਵਾਰ। 2015 ਦੇ ਵਿੱਚ ਅਖਲਾਕ ਦੀ ਦਾਦਰੀ, ਨੋਇਡਾ, ਯੂਪੀ ਦੇ ਵਿੱਚ ਮੌਬ ਲਿੰਚਿੰਗ ਕਰਕੇ ਮੌਤ ਤੋਂ ਬਾਅਦ ਉਹਨਾਂ ਨੇ ਆਪਣਾ ਸਾਹਿਤ ਅਕਾਦਮੀ ਪੁਰਸਕਾਰ ਵਾਪਸ ਕਰ ਦਿੱਤਾ ਸੀ। ਮਈ 2014 ਦੇ ਵਿੱਚ ਤਤਕਾਲੀ ਸਪਾ ਸਰਕਾਰ ਨੇ ਰਾਣਾ ਨੂੰ ਉੱਤਰ ਪ੍ਰਦੇਸ਼ ਉਰਦੂ ਅਕਾਦਮੀ ਦਾ ਪ੍ਰਧਾਨ ਨਿਯੁਕਤ ਕੀਤਾ ਸੀ। ਹਾਲਾਂਕਿ ਉਹਨਾਂ ਨੇ ਅਕਾਦਮੀ ਦੇ ਵਿੱਚ ਭ੍ਰਸ਼ਟਾਚਾਰ ਦਾ ਇਲਜ਼ਾਮ ਲਗਾਇਆ ਤੇ ਅਸਤੀਫਾ ਦੇ ਦਿੱਤਾ।